ਹੈਲੋ, ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ।
ਤਾਂ ਹਾਂਜੀ ਵੀਰੇ, ਕਿਵੇਂ ਤੁਸੀਂ ਸਾਰੇ? ਹੋਪ ਕਰਦਾ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਬਈ ਚੱਲਿਆ ਮੈਂ ਆਪਦੇ ਮੰਮੀ ਦੇ ਨਾਨਕੇ। ਤੇ ਇੱਕ ਵਾਰੀ ਦੇਖ ਲਓ ਵੀ ਮੈਂ ਤਾਂ ਰੈਡੀ ਹੋ ਚੁੱਕਿਆ ਤੇ ਮੇਰੇ ਮੰਮੀ ਡੈਡੀ ਨੇ ਰੈਡੀ ਹੋਣਾ ਹਲੇ। ਤੇ ਮੈਂ ਚੱਲਿਆ ਹੁਣ ਆਪਦੀ ਮੰਮੀ ਦੇ ਨਾਨਕੇ। ਤੇ ਹੁਣ ਤੱਕ ਤੁਸੀਂ ਗਏ ਹੋ ਮੇਰੇ ਨਾਨਕੇ, ਹੁਣ ਚੱਲਿਆ ਮੈਂ ਆਪਦੀ ਮੰਮੀ ਦੇ ਨਾਨਕੇ। ਤੇ ਬਸ ਹੁਣ ਚੱਲਦੇ ਆ। ਮੈਂ ਰੈਡੀ ਹੋ ਚੁੱਕਿਆ ਤੇ ਮੇਰੇ ਮੰਮੀ ਡੈਡੀ ਹੋ ਰਹੇ ਨੇ ਰੈਡੀ। ਤੇ ਬਸ ਚੱਲਦੇ ਆ, ਮਾਮੂ ਹੁਣੀ ਜਾਣਗੇ ਸਾਰੇ ਜਾਣੇ। ਤੇ ਚਲੋ ਬਾਈ, ਮਿਲਦੇ ਆ ਫਿਰ ਤੁਹਾਨੂੰ ਗੱਡੀ ਦੇ ਵਿੱਚ। ਬਾਏ। ਹਾਂਜੀ ਗਾਇਸ, ਤਾਂ ਹੁਣ ਆਪਾਂ ਵੀਰੇ ਆ ਚੁੱਕੇ ਆ ਗੱਡੀ 'ਚ, ਮੇਰੇ ਮਾਮੇ ਹੁਣੀ ਤੇ ਇੱਧਰ ਡੈਡੀ ਬੈਠੇ ਨੇ, ਗੱਡੀ ਚਲਾ ਰਹੇ ਨੇ। ਇੱਧਰ ਸਾਰੇ ਜਾਣੇ ਪਿੱਛੇ ਬੈਠੇ ਨੇ, ਮਾਮੇ ਹੁਣੀ ਤੇ ਆ ਮਾਸੜ ਜੀ। ਹੁਣ ਆਪਾਂ ਗੱਡੀ 'ਚ ਜਾ ਰਹੇ ਆ।
ਹੁਣ ਸਾਫ਼ ਹੋ ਗਈ, ਦੇਖ ਲੈ।
ਤੇ ਬਈ ਧੁੰਦ ਦੇਖ ਲਓ ਤੁਸੀਂ, ਧੁੰਦ ਬਹੁਤ ਜ਼ਿਆਦੇ ਆ ਸਾਹਮਣੇ।
ਨਾ।
ਇੰਨੀ ਜ਼ਿਆਦਾ ਧੁੰਦ ਆ ਨਾ, ਤੁਸੀਂ ਆਪੇ ਦੇਖੋ ਇੱਕ ਵਾਰੀ ਸਾਹਮਣੇ, ਇੰਨਾ ਕੁਝ ਦਿਖਦਾ ਵੀ ਨਹੀਂ, ਬਹੁਤ ਜ਼ਿਆਦਾ ਧੁੰਦ ਆ। ਮੈਂ ਕਿਹਾ ਇੰਨੀ ਜ਼ਿਆਦਾ ਧੁੰਦ ਆ, ਤਾਂ ਫਿਰ ਅਸੀਂ ਧੁੰਦ 'ਚ ਜਾ ਰਹੇ ਹਾਂ ਹੁਣ।
ਸਰਕਾਰ ਨੂੰ ਕੋਈ ਹੱਲ ਕਰਨਾ।
ਚਲੋ ਬਈ, ਹੁਣ ਜਾ ਰਹੇ ਹਾਂ, ਬਸ ਜਾਂਦੇ ਆ ਤੇ ਉੱਥੇ ਤੁਹਾਨੂੰ ਮਿਲਦੇ ਆ, ਸਾਰਾ ਕੁਝ ਉੱਥੇ ਦਿਖਾਵਾਂਗੇ ਕੀ ਹੁੰਦਾ, ਕੌਣ ਕੌਣ ਆਉਂਦਾ ਹੈ, ਤੇ ਸਾਰੇ ਜਾਣੇ ਆਪਾਂ ਦਿਖਾਵਾਂਗੇ। ਤੇ ਬਾਕੀ ਧੁੰਦ ਬਈ ਬਾਹਲੀ ਕੁ ਜ਼ਿਆਦਾ ਹੀ ਆ ਨਾ, ਦੇਖੋ। ਤੇ ਚਲੋ ਬਈ, ਮਿਲਦੇ ਆ ਫਿਰ ਤੁਹਾਨੂੰ ਉੱਥੇ ਜਾ ਕੇ। ਤੇ ਦੇਖਿਓ, ਪੂਰਾ ਵਲੌਗ ਦੇਖਿਓ, ਵੀਡੀਓ ਨੂੰ ਸਕਿਪ ਨਾ ਕਰਿਓ, ਪੂਰਾ ਵਲੌਗ ਦੇਖਿਓ। ਚੱਲਦੇ ਆ, ਆਇਓ। ਚਲੋ ਚੱਲਦੇ ਆ ਹੁਣ, ਦੇਖਦੇ ਆ ਪਕੌੜੇ ਹੈਗੇ ਨੇ ਜਾਂ ਨਹੀਂ। ਆ ਜਾਓ।
ਗੱਲ ਤਾਂ ਕਰਤੀ ਆਪਾਂ ਵੀ ਹੈਗੇ ਨੇ, ਨਹੀਂ ਵੀ ਦੱਸਣਾ ਵੀ ਹੈਗੇ ਨੇ।
ਆਹੀ ਆ ਸੜਕ ਸਾਹਮਣੇ ਵਾਲੀ, ਸਾਹਮਣੇ ਵਾਲੀ ਵਾ।
ਦੇਖੋ ਬਈ, ਆ ਚੁੱਕੇ ਆ ਬਸ।
ਹੈਲੋ।
ਆ ਬਹੁਤ ਵਧੀਆ ਬਣਾਤਾ ਇੱਧਰ।
ਆਹ ਦੇਖ ਭੈਣੇ, ਗੱਡੀਆਂ ਦੀ ਲਾਈਨ ਬਹੁਤ ਲੱਗੀ ਪਈ ਐ।
ਆ ਗਏ ਬਈ।
ਅਸੀਂ ਇਹਨਾਂ ਦੇ ਮਾਸੀ ਕੇ ਕੀ ਹੁੰਦਾ ਹੈ ਆਪਣੇ?
ਮਾਮੀ ਕੇ।
ਮਾਮੀ ਕੇ ਗੇਟ ਦੇ ਬਾਹਰ ਆ।
ਹਾਂ, ਖੜੀਆਂ ਨੇ।
ਹੁਣ ਮੈਂ ਤੋਂ ਇੰਨਾ ਵਲੌਗ ਨਹੀਂ ਬਣਦਾ। ਲੋ।
ਸੱਚ ਪੁੱਛੋ ਮੈਨੂੰ ਜਮਾਂ ਵੇਲੇ ਲੱਗਦੇ, ਚੰਡੀਗੜ੍ਹ ਕੈਫੇ ਉੱਤੇ ਮੇਲੇ ਲੱਗਦੇ।
ਭਾਬੀਆਂ ਦੀ ਜਿਹੜੀ ਉਹ ਵੀ ਪੈਂਦੀ ਤੋੜੀ, ਆਪਣੇ ਦੇ ਬਦਲੇ ਕੀ ਜਾਵੇ ਤੋੜੀ।
ਨੀ ਮੈਂ ਲੱਡੀ ਪੁੱਚੀ ਲਈ, ਪਹਿਲਾ ਐਤਵਾਰ ਰੱਖਾਂ। ਨੀ ਮੈਂ ਲੱਡੀ ਪੁੱਚੀ ਲਈ, ਪਹਿਲਾ ਐਤਵਾਰ ਰੱਖਾਂ। ਨੀ ਮੈਂ ਲੱਡੀ ਪੁੱਚੀ ਲਈ, ਪਹਿਲਾ ਐਤਵਾਰ ਰੱਖਾਂ। ਪਹਿਲਾ ਜੇਬ ਚ ਹੋਵੇ।
ਗੁਲਾਬੀ ਹੋ ਕੇ।
ਆ ਗਿਆ।